ਵੱਟ ਹੀ ਬੜੇ ਪਾ ਛੱਡਦੇ, ਪਤਾ ਨਹੀਂ ਕੀ ਗੱਲ ਆ। ਆ ਸ਼ਾਮ ਤੱਕ ਉਹਨੇ ਲੈ ਕੇ ਜਾਣੇ ਕੱਪੜੇ ਅੱਜ।
ਠੀਕ ਹੈ ਜੀ।
ਹੁਣ inchi tape ਲੱਭਾਂ, inchi tape ਇਹ ਪਤਾ ਨਹੀਂ ਕਿੱਥੇ ਰੱਖ ਦਿੰਦਾ, inchi tape ਹੀ ਨਹੀਂ ਲੱਭਣ ਦਿਆ।
ਉਹ ਇੱਥੇ ਰੱਖਿਆ ਸੀਗਾ।
ਕਿੱਥੇ ਆ?
ਆ ਇੱਧਰ ਪਿੱਛੇ।
ਉਹਨੂੰ ਆਵਾਜ਼ ਮਾਰਦਾ ਅਰਸ਼ ਨੂੰ। ਅਰਸ਼, ਅਰਸ਼, ਲੱਗਦਾ ਉਧਰ ਲੈ ਗਿਆ ਹੀ ਚਾਹ ਲੈਣ। ਪਤਾ ਨਹੀਂ ਕਿੱਥੇ ਰੱਖਿਆ inchi tape. ਅਰਸ਼!
ਹਾਂਜੀ।
ਹਾਂ, ਚਾਹ ਬਣੀ ਕਿ ਨਹੀਂ ਇਹਦੇ?
ਚਾਹ ਨੂੰ ਲੈ ਟਾਈਮ ਜੇ।
ਤੇ inchi tape ਕੱਲ੍ਹ ਦਾ ਲੱਭਾ ਹੀ ਨਹੀਂ, ਕਿੱਥੇ ਗਿਆ?
ਇੱਥੇ ਰੱਖਿਆ ਹੈ ਮੈਂ ਕਿਤੇ।
ਲੱਭ ਕੇ ਦੇ ਮੈਨੂੰ, ਜਿੱਥੇ ਰੱਖਣਾ ਯਾਰ, ਪਤਾ ਨਹੀਂ ਲੱਗਦਾ ਤੇਰੀ ਚੀਜ਼ ਕਿੱਥੇ ਆਵੇ ਹੈ।
ਉਹ ਨਵਾਂ ਉਹ ਨਵਾਂ ਮੰਗਾ ਲਓ। ਨਵਾਂ ਮੰਗਾ ਲਓ।
ਪਹਿਲਾਂ ਲੱਭ ਇੱਕ ਵਾਰੀ ਕਿੱਥੇ ਰੱਖਿਆ ਤੂੰ, ਮੈਂ ਜਗ੍ਹਾ ਸੋਚ ਕਿੱਥੇ ਰੱਖਿਆ, ਕਿੱਥੇ ਆ?
ਇੱਥੇ ਰੱਖਿਆ ਕਿਤੇ, ਚੇਤਾ ਨਹੀਂ ਆਉਂਦਾ। ਇੱਥੇ ਕਿਤੇ ਸਮਾਨ ਦੇ ਥੱਲੇ ਥੱਲੇ ਨਾ ਆਇਆ ਹੋਵੇ ਕਿਤੇ।
ਥੱਲੇ ਉਹਦਾ ਕੀ ਆ? ਚਾਹ ਫੜ ਤੂੰ, ਆ ਫੜ ਦਸ ਰੁਪਏ ਤੇ ਦੁਕਾਨ ਤੋਂ ਨਵਾਂ ਲੈ ਆ।
ਉਹ ਰਾਜੇ ਕੋ ਰਾਜੇ ਕੋ ਮੰਗਾ ਲਓ ਨਵਾਂ ਇੱਕ ਹੋਰ, ਫਿਰ ਲੱਭ ਲੈਣ ਠਹਿਰ ਕੇ।
ਚੱਲ ਜਾ ਲੈ ਆਉ ਇਧਰ। ਮੋੜਵਾ ਕਾਈ ਕਰ ਆਈ ਉਹਦੇ ਨਾਲ, ਉਹਨੂੰ ਕਹੇ ਜਾ ਲੱਭ ਕੇ ਮੋੜ ਦਾਂਗੇ।
ਠੀਕ ਆ, ਠੀਕ ਆ, ਠੀਕ ਆ।
ਉਹ ਤੇਰੀ, ਕਿੱਦਾਂ ਲੰਮੇ ਪਿਆ ਈ ਓ। ਓ ਓ ਵੀਰ, ਓ ਭਰਾ, ਕੰਮ ਕਰ, ਉੱਠ ਕੇ ਸਫਾਈ ਸੂਈ ਕਰ। ਕਿੱਦਾਂ ਲੰਮੇ ਪਿਆ ਵਾਂ? ਪੈਸੇ ਨਹੀਂ ਲੈਣੇ? ਦਿਹਾੜੀ ਨਹੀਂ ਲੈਣੀ? ਕੰਮ ਕਰ ਚੱਜ ਨਾਲ, ਸਫਾਈ ਕਰ। ਦੱਸਤਾ ਤੈਨੂੰ ਪੰਜਾਬੀ ਚ ਮੈਂ। ਬਹਿਣਾ ਲੰਮੇ ਲੁੰਮੇ ਨਹੀਂ ਪੈਣਾ ਇੱਥੇ ਕਿਸੇ ਨੇ ਵੀ।
ਕਿਆ ਕਿਹੜਾ ਯਾਰ, ਸਮਝ ਨਹੀਂ ਆਉਂਦੀ ਮੈਨੂੰ, ਪਤਾ ਨਹੀਂ ਕਿਹੜਾ ਕਿਹਾ ਸੀ ਉਹਨਾਂ ਨੇ।
ਰੱਖਿਆ ਕਿੱਥੇ ਤੂੰ?
ਚੇਤਾ ਨਹੀਂ ਯਾਰ ਕਿੱਥੇ ਰੱਖ ਬੈਠਾ ਸੀ ਮੈਂ। ਮੈਨੂੰ ਯਾਰ ਭਾ ਇੱਕ inchi tape ਦੇ ਦੇ।
ਉਹ ਬੌਲੇ, ਇੱਕ inchi tape ਦੇ ਉਹਨਾਂ ਨੂੰ।
ਕਿੱਥੇ ਚਲੇ ਗਿਆ? ਅਜੇ ਤੱਕ ਆਇਆ ਹੀ ਨਹੀਂ ਆ। ਕਿੰਨਾ ਟਾਈਮ ਹੋ ਗਿਆ ਉਹਨੂੰ ਭੇਜੇ ਨੂੰ। inchi tape ਤੋਂ ਕੰਮ ਕਿੰਨਾ ਰੁਕਿਆ ਮੇਰਾ।
ਉਹ ਤਾਜੀ inchi tape ਮੰਗਾਓ, ਉਹਨੂੰ ਆਵਾਜ਼ ਮਾਰੋ ਛੇਤੀ।
ਬਸ ਆ ਮੈਂ ਪੈਂਟ ਇੱਕ ਪ੍ਰੈਸ ਕਰ ਲਾਂ, ਨਾ ਉਹ ਤਾਂ ਫਿਰ ਮੈਨੂੰ ਆਪ ਜਾਣਾ ਪਊਗਾ, ਹੋਰ ਕੀ ਆ।
ਵੇਖੋ, ਉਹਨੂੰ ਆਵਾਜ਼ ਮਾਰੋ ਕੀ ਆ, ਮੈਂ ਮਿਲਣਾ ਵਾ।
ਕਿੱਥੇ ਗਿਆ? ਆਇਆ ਹੀ- ਉਹ ਆ ਹੀ ਗਿਆ ਈ।
ਹਾਂਜੀ ਉਸਤਾਦ ਜੀ।
ਲਿਆਂਦਾ inchi tape?
ਹਾਂਜੀ ਉਸਤਾਦ ਜੀ, ਲੈਣ ਦਾ ਇੱਕ inchi tape.
ਤੇ ਲਿਆ ਕੱਢ ਫਿਰ, ਛੇਤੀ ਕਰ, ਮੇਰਾ ਕੰਮ ਕਿੰਨਾ ਰੁਕਿਆ।
ਆ ਲਓ।
ਆ ਕੀ ਲਿਆਂਦਾ ਈ ਓਏ?
ਇੱਕ inchi tape.
ਉਹ ਤੈਨੂੰ ਦੂਜਾ inchi tape ਕਿਹਾ ਸੀ ਲਿਆਉਣ ਨੂੰ।
ਦੂਜਾ ਦੂਜਾ ਕਿਹੜਾ?
ਇੱਕ ਤੇ ਇਹਨੇ ਦਿਮਾਗ ਖਾਦਾ, ਇੱਕ ਉਹ ਕੋਈ ਕੰਮ ਤੇ ਕਰਦਾ ਕੋਈ ਕੰਮ ਆ ਇੱਥੇ। ਯਾਰ ਵੇਹਨਾ ਮੈਂ, ਇੱਕ ਮਿੰਟ ਖਲੋਇਆ। ਉਹ ਸੱਚ ਆ, ਇਹਨਾਂ ਨੇ ਅਹ, ਇਹਨਾਂ ਨੇ ਲੱਭ ਕੇ ਰੱਖਿਆ ਸੀ। ਆਹ ਈ। ਇਹਨੂੰ ਕਹਿੰਦੇ ਈ, ਇਹਨੂੰ ਕਹਿੰਦੇ inchi tape, ਇਹਨੂੰ ਆਹ ਲਿਆਉਣਾ ਸੀ ਤੇ ਆਹ ਕਿਹੜੀ ਬੱਤੀ ਆ, ਬੱਤੀ ਵਾਲੀ ਇੱਕ inchi tape ਚੁੱਕ ਲਿਆਂਦੀ ਤੂੰ ਤੇ।
ਤੁਸੀਂ ਇੱਕ inchi tape ਹੀ ਕਿਹਾ ਸੀ ਮੈਨੂੰ।
ਤੂੰ ਤੂੰ ਸਿੱਧਾ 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 ਕਹਿੰਦਾ ਹਾਂ। ਚੱਲ, ਇਹਨੂੰ ਵਾਪਸ ਕਰਕੇ ਮੈਂ ਪੈਸੇ ਲੈ ਗਿਆ ਜਿਹੜੇ ਦਿੱਤੇ ਨੇ। ਚੱਲ ਛੇਤੀ ਭੱਜ।